Sat Sri Akal, Namaste, Salam, and good evening. My name is Himmat Khurmi, and today I will be presenting my poem written by my dad, Mandeep Khurmi Himmatpura. I have one humble request that at the end of each stanza, I will say Inqilab, and I want all of you to follow that up with Zindabad. Thank you. ਸਾਡੀ ਖਾਤਰ ਵਾਰੀਆਂ ਜਾਨਾਂ, ਬੱਚਿਆਂ, ਬੁੱਢਿਆਂ, ਨੌਜਵਾਨਾਂ, ਉਹਨਾਂ ਦੀ ਕੁਰਬਾਨੀ ਨੂੰ ਅੱਜ ਕਰੀਏ ਦਿਲੋਂ ਯਾਦ। ਆਓ ਰਲ ਕੇ ਬੋਲੀਏ, ਇਨਕਲਾਬ ਜਿੰਦਾਬਾਦ। ਆਓ ਰਲ ਕੇ ਬੋਲੀਏ, ਇਨਕਲਾਬ ਜਿੰਦਾਬਾਦ। ਟੱਬਰ ਖਾਤਰ ਹਰ ਕੋਈ ਕਰਦਾ, ਦੇਸ਼ ਲਈ ਪਰ ਟਾਵਾਂ ਹੀ ਮਰਦਾ। ਉਂਝ ਕੌਣ ਕਿਸੇ ਲਈ ਸੂਲੀ ਚੜ੍ਹਦਾ? ਊਧਮ ਭਗਤ ਸਰਾਭੇ ਕਰਕੇ ਹੋਏ ਅਸੀਂ ਆਜ਼ਾਦ। ਆਓ ਰਲ ਕੇ ਬੋਲੀਏ, ਇਨਕਲਾਬ ਜਿੰਦਾਬਾਦ। ਗੁਲਾਮੀ ਤੋਂ ਛੁਟਕਾਰਾ ਸੀ ਉਹ, ਆਜ਼ਾਦੀ ਘੱਟ ਉਜਾੜਾ ਸੀ ਉਹ, ਨਾ ਮਿਟਿਆ ਐਸਾ ਪਾੜਾ ਸੀ ਉਹ। ਉਸ ਵੇਲੇ ਹੱਕ ਮੰਗਣਾ ਹੀ ਸੀ ਬਣ ਗਿਆ ਅਪਰਾਧ। ਆਓ ਰਲ ਕੇ ਬੋਲੀਏ, ਇਨਕਲਾਬ। ਆਪਣੀ ਜੜ ਨੂੰ ਜੋ ਭੁੱਲ ਜਾਂਦੇ, ਚਮਕ ਦਮਕ ਤੇ ਜੋ ਡੁੱਲ ਜਾਂਦੇ, ਉਹ ਅੱਜ ਨਹੀਂ ਤਾਂ ਕੱਲ੍ਹ ਰੁਲ ਜਾਂਦੇ। ਪੁਰਖਿਆਂ ਦਾ ਇਤਿਹਾਸ ਨਾ ਭੁੱਲੀਏ, ਕਰੇ ਖੁਰਮੀ ਇਹੋ ਫਰਿਆਦ। ਆਓ ਰਲ ਕੇ ਬੋਲੀਏ, ਇਨਕਲਾਬ ਜਿੰਦਾਬਾਦ। ਆਓ ਰਲ ਕੇ ਬੋਲੀਏ, ਇਨਕਲਾਬ ਜਿੰਦਾਬਾਦ। ਧੰਨਵਾਦ।
Thank you so much, Himmat.